ਵਾਹਿਗੁਰੂ ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਲ ਹੈ ਅਕਿਰਤ ਕਹਣਾ, ਪੂਰਨ ਦ੍ਰਿਸ਼ਟ ਤੇਰੀ ਰਾਮ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ, ਸਾ ਵਿਦ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ guru granth ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਦਾਤਾਰ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਣਾ। ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ guru granth ਸਾਹਿਬ ਮਹਾਰਾਜ ਜੀਆਂ ਦੇ ਲੜੀਵਾਰ shabad vichar ਦੇ ਅੰਦਰ ਪਿਛਲੇ ਦਿਨੀ ਆਪਾਂ ਰਲ ਮਿਲ ਕੇ ਆਸਾ ਰਾਗ ਦੇ ਗਿਆਰ੍ਹਵੇਂ ਸ਼ਬਦ ਦੀ ਭੂਮਿਕਾ ਸਾਂਝੀ ਕਰਨ ਦਾ ਯਤਨ ਕੀਤਾ ਸੀ। ਇਸ ਸ਼ਬਦ ਦੇ ਅੰਦਰ ਜਿਸ ਪ੍ਰਕਾਰ ਦੁਨਿਆਵੀ ਮਾਂ ਧੀ ਆਪਸ ਦੇ ਵਿੱਚ ਵਿਚਾਰਾਂ ਸਾਂਝੀਆਂ ਕਰਦੀਆਂ, ਇਸੇ ਤਰ੍ਹਾਂ ਆਤਮਿਕ ਜਗਿਆਸੂ ਰੂਹਾਨੀਅਤ ਦੇ ਸਿਖਰ ਤੇ ਪਹੁੰਚੇ ਹੋਏ ਆਪਣੀ ਗੁਰੂ ਮਾਂ ਨੂੰ ਪੁੱਛ ਰਹੇ ਆ, ਕਵਣ ਬਣੀ ਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਬੁਲਾਲੀ। ਐ ਮਾਂ, ਕਿਹੜੇ ਯਤਨਾਂ ਦੇ ਸਦਕਾ ਪ੍ਰੇਮ ਦਾ ਰੰਗ ਹਿਰਦੇ ਰੂਪ ਘਰ ਵਿੱਚ ਚੜ੍ਹਦਾ ਤੇ ਕਿਹੜੇ ਗੁਣਾਂ ਕਰਕੇ ਉਹ ਨਿਰੰਕਾਰ ਪਾਤਸ਼ਾਹ ਪਤੀ ਪ੍ਰਮਾਤਮਾ ਜੀ ਇਸ ਜਿੰਦ ਨੂੰ ਪਿਆਰ ਕਰਦੇ ਆ। ਸ਼੍ਰੋਮਣੀ ਭਗਤ ਧੰਨ ਧੰਨ ਬਾਬਾ ਫਰੀਦ ਸਾਹਿਬ ਜੀ ਵੀ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ ਕਿ ਕਿਹੜੇ ਬੋਲ ਬੋਲੀਏ, ਕਵਣ ਸੋ ਅੱਖਰ, ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਕਿਹੜੇ ਅੱਖਰ ਨੇ ਉਹ, ਕਿਹੜੇ ਗੁਣਾਂ ਕਰਕੇ, ਕਵਣ ਸੋ ਮਣੀਆਂ ਮੰਤ ਤੇ ਕਿਹੜਾ ਮੰਤਰ ਕਿਹੜਾ ਸ਼ਬਦ ਇਸ ਰਸਨਾ ਤੋਂ ਲਿਆ ਜਾਵੇ ਕਵਣ ਸੋ ਵੇਸੋ ਹਉ ਕਰੀ, ਕਿੱਦਾਂ ਦਾ ਸ਼ਿੰਗਾਰ ਮੈਂ ਆਪਣੇ ਤਨ ਤੇ ਕਰਾਂ, ਜਿਤ ਵਸ ਆਵੈ ਕੰਤ, ਜਿਹਦੇ ਨਾਲ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਖੁਦਾਏ ਜੀ ਮੇਰੇ ਪ੍ਰੇਮ ਦੇ ਵਸ ਵਿੱਚ ਆ ਜਾਣ। ਇਸ ਕਰਕੇ ਉਦਾਹਰਣ ਸੰਸਾਰੀ ਆ, ਜੁੜਨਾ ਨਿਰੰਕਾਰ ਜੀਆਂ ਦੇ ਚਰਨਾਂ ਨਾਲ ਆ। ਆਓ ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਆਰੰਭ ਕਰੀਏ। ਸਤਿਗੁਰੂ ਜੀ ਰਹਿਮਤ ਕਰਨ, ਤਰਸ ਕਰਨ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਜਿੰਨੀ ਕੁ ਕਿਸੇ ਦੀ ਅਵਸਥਾ ਗੁਰਮੁਖੋ, ਉਹ ਉਸ ਅਨੁਸਾਰ ਹੀ ਵਿਚਾਰ ਨੂੰ ਆਪਣੇ ਹਿਰਦੇ 'ਚ ਟਿਕਾ ਸਕਦਾ। ਸਾਗਰ ਦਾ ਕੋਈ ਕਸੂਰ ਨਹੀਂ ਹੈ ਜੇ ਮੈਂ ਲੈ ਕੇ ਹੀ ਇੱਕ ਬਾਲਟੀ, ਇੱਕ ਗਲਾਸ ਜਾਵਾਂ। ਸਾਗਰ ਕੋਲ ਪਾਣੀ ਦੀ ਕਮੀ ਥੋੜੋਂ ਆ, ਉਹ ਤੇ ਅਥਾਹ ਜਲ ਦੇ ਨਾਲ ਭਰਿਆ ਹੋਇਆ। ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦਾ ਜ਼ਾਹਰ ਰੂਪ ਨੇ, ਕੋਈ ਦੋ ਰਾਵਾਂ ਨਹੀਂ। ਪਰ ਕੀਤਾ ਕੀ ਜਾਵੇ, ਮੇਰੀ ਬੁੱਧੀ ਦਾ ਭਾਂਡਾ ਹੀ ਬੜਾ ਛੋਟਾ, ਜਿੰਨਾ ਕੁ ਫਿਰ ਇਹ ਭਾਂਡਾ ਹੁੰਦਾ ਕੋ ਦਾਤ ਬਖਸ਼ ਦਿੰਦਾ। ਇਸ ਕਰਕੇ ਗੁਰਮੁਖੋ, ਮੇਰੀਆਂ ਵਿਚਾਰਾਂ ਨਾਲ ਨਹੀਂ, ਵਿਚਾਰਾਂ ਸਤਿਗੁਰਾਂ ਦੀਆਂ ਦੇ ਨਾਲ ਆਪਾਂ ਆਪਣਾ ਮੇਲ ਕਰਾਉਣਾ, ਤਾਂ ਜੋ ਆਪਾਂ ਉਹਦੇ ਚਰਨਾਂ ਵਿੱਚ ਥਾਂ ਪਾ ਸਕੀਏ। ਆਓ ਪਿਆਰ ਅਦਬ ਸਹਿਤ ਫਤਿਹ ਪ੍ਰਵਾਨ ਕਰਿਓ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਸਾਰੇ ਜਣਿਆਂ ਨੇ ਰਸਨਾ ਪਵਿੱਤਰ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਬਾਣੀ ਕੇ ਬੋਹਿਥ ਆਪਣੀ ਰਸਨਾ ਤੋਂ ਇਹ ਲੜੀਵਾਰ ਗਿਆਰ੍ਹਵਾਂ ਸ਼ਬਦ ਸਾਨੂੰ ਬਖਸ਼ਿਸ਼ ਕਰਦੇ ਆ। ਰਹਾਉ ਦੇ ਪਾਵਨ ਪਵਿੱਤਰ ਬੰਦ ਦੀਆਂ ਪੰਕਤੀਆਂ ਸਤਿਗੁਰੂ ਜੀ ਫਰਮਾਨ ਕਰਦੇ ਆ। ਮਨ ਮਹਿ ਚਿਤਵੋ ਐਸੀ ਆਸਾਈ, ਪ੍ਰੈ ਦੇਖਤ ਜੀਵੋ ਮੇਰੀ ਮਾਈ।
ਦਾਤਾਰ ਪਾਤਸ਼ਾਹ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਮਾਈ ਕਹਾਂ ਕਰੋ ਇਹੋ ਮਨ ਨਾ ਧੀਰੈ, ਪ੍ਰੈ ਪ੍ਰੀਤਮ ਬੈਰਾਗ ਹਿਰੈ ਰਹਾਉ। ਮਾਈ ਆਪਾਂ ਸਮਝਿਆ ਗੁਰੂ ਮੁਰਸ਼ਿਦ ਰੂਹਾਨੀਅਤ ਦੇ ਸਿਖਰ ਤੇ ਜਿਨ੍ਹਾਂ ਨੇ ਨਿਰੰਕਾਰ ਜੀਆਂ ਨੂੰ ਆਪਣੇ ਹਿਰਦੇ 'ਚ ਜ਼ਾਹਰ ਰੂਪ ਵਿੱਚ ਵਸਾਇਆ। ਕਹਾਂ ਕਰੋ ਮੈਂ ਕਿਹੜਾ ਯਤਨ ਕਰਾਂ, ਇਹੋ ਮਨ ਨਾ ਧੀਰੈ, ਮੇਰਾ ਧੀਰ ਮਨ ਜਿਹੜਾ ਉਹ ਧੀਰਜ ਨਹੀਂ ਫੜਦਾ, ਭਾਵ ਟਿਕਦਾ ਨਹੀਂ ਹੈ। ਕਬਹੂੰ ਜੀਅੜਾ ਊਬ ਚੜਤ ਹੈ, ਕਬਹੂੰ ਜਾਏ ਪਿਆਲੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਗੁਰੂ ਮਾਂ ਮੇਰਾ ਮਨੁਆ ਥਿਰ ਨਹੀਂ ਰਹਿੰਦਾ ਕਦੇ ਤੇ ਇਹ ਕਬਹੂੰ ਜੀਅੜਾ ਊਬ ਚੜਤ ਹੈ, ਕਦੇ ਤੇ ਇਹ ਸਤਵੇਂ ਅਸਮਾਨ 'ਚ ਲੈ ਜਾਂਦਾ। ਕਬਹੂੰ ਜਾਏ ਪਿਆਲੇ, ਥੋੜਾ ਮਾਇਆ ਗਈ ਤਬ ਰੋਵਨ ਲਗਤਾ ਹੈ, ਉਹਦਾ ਚਲਿਆ ਗਿਆ, ਚਾਰ ਪੈਸਿਆਂ ਦਾ ਨੁਕਸਾਨ ਹੋ ਗਿਆ ਤੇ ਫਿਰ ਇਹ ਪਤਾਲ ਵਿੱਚ ਲੈ ਜਾਂਦਾ। ਫਿਰ ਸੋਚਦਾ ਮੈਂ ਆਪਣੇ ਜੀਵਨ ਨੂੰ ਖਤਮ ਹੀ ਕਰ ਲਾਂ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਮੇਰਾ ਮਨੁਆ ਲੋਭ ਵਿੱਚ ਫਸ ਕੇ ਟਿਕਦਾ ਨਹੀਂ ਹੈ। ਚਾਰੇ ਕੁੰਡਾਂ ਭਾਲੇ, ਚੌਹਾਂ ਹੀ ਦਿਸ਼ਾਵਾਂ ਦੇ ਵਿੱਚ ਉੱਡਿਆ ਹੀ ਫਿਰਦਾ, ਭੱਜਿਆ ਹੀ ਫਿਰਦਾ। ਗੁਰਬਾਣੀ ਮਾਂ ਤੁਸੀਂ ਸਹਿਜ ਵਿੱਚ ਹੋ, ਤੁਹਾਡਾ ਧੀਰਜ ਇੰਨਾ ਪਰਪੱਕ ਆ ਕਿ ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ। ਮਾਲਕ ਜੀ ਤੁਸੀਂ ਤੇ ਮਾਨ ਅਪਮਾਨ ਦੋਨਾਂ ਨੂੰ ਵਿਵਰਜਿਤ ਕਰ ਦਿੱਤਾ, ਰੋਕ ਲਾ ਦਿੱਤੀ ਆ। ਪਰ ਗੁਰਬਾਣੀ ਮਾਂ ਮੇਰੇ ਮਨ ਤੇ ਅਜੇ ਇਹਨਾਂ ਦਾ ਅਸਰ ਆ, ਅਜੇ ਮੈਨੂੰ ਮਾਨ ਉਚਾਈ ਵੱਲ ਲੈ ਜਾਂਦਾ, ਅਪਮਾਨ ਮੈਨੂੰ ਧਰਤੀ ਦੇ ਵਿੱਚ ਤੱਕ ਲੈ ਜਾਂਦਾ, ਗਲਾਨੀ ਮਹਿਸੂਸ ਕਰਾ ਦਿੰਦਾ। ਤਰਸ ਕਰੋ, ਰਹਿਮਤ ਕਰੋ, ਮੇਰੇ ਤੇ ਵੀ ਇਹ ਬਖਸ਼ਿਸ਼ ਕਰ ਦਿਓ, ਮੇਰਾ ਮਨ ਜਿਹੜਾ ਇਹ ਧੀਰਜ ਫੜੇ। ਪ੍ਰੈ ਪ੍ਰੀਤਮ ਬੈਰਾਗ ਹਿਰੈ ਰਹਾਉ।
ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪ੍ਰੇਮ ਦੀ ਖਿੱਚ ਮੇਰੇ ਅੰਦਰ ਪੈਂਦੀ ਆ। ਪਰ ਦੂਸਰੇ ਪਾਸੇ ਇਹ ਮੇਰੇ ਪੰਜ ਵੈਰੀ ਵੀ ਆ ਜਿਹੜੇ ਇੱਧਰ ਤੁਰਨ ਹੀ ਨਹੀਂ ਦਿੰਦੇ। ਇਹ ਸਾਡੀ ਅਵਸਥਾ ਗੁਰਮੁਖੋ ਸੰਸਾਰੀ ਲੋਕਾਂ ਦੀ, ਤੇ ਸਾਡੀ ਅਵਸਥਾ ਨੂੰ ਸਾਡੇ ਸਤਿਗੁਰਾਂ ਨੇ ਇਹ ਨਕਸ਼ਾ ਦੇ ਦਿੱਤਾ ਵੀ ਇਸ ਨਕਸ਼ੇ ਤੇ ਚੱਲ ਕੇ ਤੁਸੀਂ ਗੁਰੂ ਮੁਰਸ਼ਿਦ ਅੱਗੇ ਬੇਨਤੀ ਕਰ ਲਿਓ। ਤੇ ਭਾਈ ਗੁਰੂ ਮੁਰਸ਼ਿਦ ਬੇਨਤੀ ਸੁਣਦੇ ਆ। ਜਿਨ੍ਹਾਂ ਨੇ ਇਹਦੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ ਨਾ ਗੁਰਮੁਖੋ, ਉਹਨਾਂ ਦੇ ਅੰਦਰ ਦੀ ਅਵਸਥਾ ਉਹ ਫਿਰ ਸੱਜੇ ਖੱਬੇ ਨਹੀਂ ਡੋਲਦੇ। ਆਪਣੇ ਹਿਰਦੇ 'ਚ ਵੀ ਇਹ ਹੈ ਵੀ ਅਸੀਂ ਰੱਬ ਨੂੰ ਵੀ ਮਿਲਣਾ ਤੇ ਸੰਸਾਰ ਵੀ ਜਿਹੜਾ ਇਹ ਖੁਸ਼ ਰਵੇ। ਨਾ ਤੇ ਪੰਜ ਵੈਰੀਆਂ ਨੂੰ ਛੱਡਣ ਨੂੰ ਤਿਆਰ ਆ, ਤੇ ਦੂਜੇ ਪਾਸੇ ਧਰਮ ਦੇ ਕਰਮ ਵੀ ਆਪਾਂ ਕਰਦੇ ਆ। ਇਹ ਬਹੁਤਾਤ ਸੰਸਾਰ ਦਾ ਹਾਲ ਆ। ਮਨਮੁਖ ਅਹੰਕਾਰੀ ਮਹਿਲ ਨਾ ਜਾਣੈ, ਖਿਨ ਆਗੈ ਖਿਨ ਪੀਛੈ। ਸਾਡੇ ਅੰਦਰ ਇਹ ਦੋਨੇ ਹੀ ਔਗਣ, ਆਪਾਂ ਮਨਮੁਖ ਹਾਂ, ਆਪਾਂ ਗੁਰੂ ਨੂੰ ਮੁਖੀ ਨਹੀਂ ਕੀਤਾ ਅਜੇ। ਅਹੰਕਾਰੀ, ਆਪਾਂ ਨੂੰ ਅਹੰਕਾਰ ਵੀ ਹੈ, ਮੇਰੇ ਕੋਲੇ ਆ ਅਹੁਦਾ ਵਾ, ਮੇਰੇ ਕੋਲੇ ਇੰਨਾ ਧਨ ਪਦਾਰਥ ਆ, ਮੇਰੇ ਕੋਲੇ ਇੰਨੀ ਜ਼ਮੀਨ ਜਾਇਦਾਦ ਆ, ਮੇਰੇ ਕੋਲੇ ਇੰਨਾ ਬੈਂਕ ਬੈਲੈਂਸ ਆ, ਮੇਰੀ ਸਮਾਜ ਦੇ ਵਿੱਚ ਇੰਨੀ ਕੁ ਚੱਲਦੀ ਆ, ਸਰਕਾਰੀ ਦਰਬਾਰੇ ਮੈਂ ਜਾਵਾਂ ਤੇ ਉੱਠ ਖਲੋਂਦੇ ਆ। ਇਹ ਦੋਨੇ ਔਗਣ ਆਪਣੇ ਚ ਆ ਜੀ। ਨਾ ਤੇ ਆਪਾਂ ਮਨ ਕਰਕੇ ਗੁਰੂ ਨੂੰ ਅਜੇ ਮੁਖੀ ਬਣਾਇਆ, ਮਨਮੁਖ ਮਨ ਨੂੰ ਮੁਖੀ ਰੱਖਿਆ ਹੋਇਆ। ਅਹੰਕਾਰੀ ਉਤੋਂ ਸਾਨੂੰ ਆਪਣੇ ਅਹੁਦਿਆਂ ਦਾ, ਆਪਣੇ ਸਮਾਜਿਕ ਗੁਰਮੁਖੋ ਬਣਤਰ ਦਾ ਅਹੰਕਾਰ ਆ। ਮਹਲ ਨਾ ਜਾਣੇ, ਫਿਰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜਿਹੜੇ ਹਿਰਦੇ 'ਚ ਵਸਦੇ ਆ ਉਹਨਾਂ ਦਾ ਟਿਕਾਣਾ ਜਾਣਦਾ ਹੀ ਨਹੀਂ ਹੈ। ਖਿਨ ਆਗੈ ਖਿਨ ਪੀਛੈ, ਇੱਕ ਖਿਨ ਵਿੱਚ ਧਰਮ ਦਾ ਕੰਮ ਕਰਦਾ, ਅਗਲੇ ਖਿਨ ਪਿੱਛੇ ਮੁੜਿਆ ਹੁੰਦਾ। ਕਿਉਂ? ਸੰਸਾਰ ਨੂੰ ਵੀ ਖੁਸ਼ ਰੱਖਣਾ, ਇਹਦੇ ਅਨੁਸਾਰ ਵੀ ਚੱਲੀਏ। ਤੇ ਆਪ ਜੀਆਂ ਦੇ ਚਰਨਾਂ 'ਚ ਬਹੁਤਾ ਨਹੀਂ, ਤਕਰੀਬਨ ਗੁਰਮੁਖੋ ਸਾਲ ਕੁ ਪਹਿਲਾਂ ਇਹ ਬੇਨਤੀ ਕੀਤੀ ਸੀ, ਦਰਬਾਰ ਸਾਹਿਬ ਦਾ ਇਹ ਗੇਟ ਬਹੁਤ ਹੀ ਦੂਰ ਨਹੀਂ ਆਪਣੇ ਤੋਂ।
ਕਰਕੇ ਵੇਖਣਾ ਆਪਾਂ ਕਰ ਸਕਦੇ ਹਾਂ। ਇੱਕ ਪੈਰ ਨੂੰ ਆਪਾਂ ਟਿਕਾ ਲਿਆ, ਮੰਨੋ ਖੱਬਾ ਪੈਰ ਟਿਕਾਇਆ ਆਪਾਂ, ਸੱਜਾ ਪੈਰ ਚੱਕਿਆ ਅੱਗੇ ਰੱਖਿਆ। ਹੁਣ ਨਿਜ਼ਮ ਤਾਂ ਇਹ ਆ ਵੀ ਖੱਬਾ ਪੈਰ ਪੱਟ ਕੇ ਅੱਗੇ ਰੱਖੀਏ, ਪਰ ਖੱਬਾ ਪੈਰ ਜਿਉਂ ਦਾ ਤਿਉਂ ਉੱਥੇ ਟਿਕਾਇਆ, ਸੱਜੇ ਨੂੰ ਚੱਕ ਕੇ ਫੇਰ ਆਪਾਂ ਪਿੱਛੇ ਰੱਖ ਲਈਏ, ਕਿੱਥੇ ਪਹੁੰਚਾਂਗੇ? ਕਿਤੇ ਵੀ ਨਹੀਂ ਪਹੁੰਚਣਾ, ਉੱਥੇ ਦੇ ਉੱਥੇ ਖਲੋਤੇ ਰਵਾਂਗੇ। ਆਈਓ ਹਾਲ ਸਾਡੀ ਸੁਰਤ ਦਾ, ਧਰਮ ਦਾ ਵੀ ਕਰਮ ਕਰਦੀ ਆ ਤੇ ਗੁਰੂ ਮੁਰਸ਼ਿਦ ਤੋਂ ਉਲਟ ਵੀ ਚੱਲਦੀ ਆ। ਤੇ ਫਿਰ ਕਿਵੇਂ ਗੁਰਮੁਖ ਉਹਦੇ ਮਹਿਲ ਤੱਕ, ਕਿਵੇਂ ਉਹਦੇ ਟਿਕਾਣੇ ਤੱਕ ਆਪਾਂ ਅੱਪੜਾਂਗੇ? ਕਿਉਂਕਿ ਸੁਰਤ ਦੀ ਯਾਤਰਾ ਤੇ ਕਰਨੀ ਪੈਣੀ ਆ। ਤੇ ਸੁਰਤ ਦੀ ਯਾਤਰਾ ਸਾਡੀ ਕਹਿੰਦੀ ਆ ਵੀ ਆਈਓ ਠੀਕ ਆ, ਇੱਕ ਕਦਮ ਉਹੀਓ ਅੱਗੇ ਪੱਟ ਲਈਏ ਤੇ ਉਸੇ ਨੂੰ ਪਿੱਛੇ ਲੈ ਆਈਏ। ਇਸ ਢੰਗ ਦੇ ਨਾਲ ਗੁਰਮੁਖੋ ਫਿਰ ਆਪਾਂ ਕਿਤੇ ਨਹੀਂ ਪਹੁੰਚਣਾ, ਉੱਥੇ ਦੇ ਉੱਥੇ ਖਲੋ ਜਾਂਗੇ। ਕੋਹਲੂ ਦੇ ਵੈਲ ਵਾਲਾ ਸਾਡਾ ਕੰਮ ਹੋ ਜਾਊਗਾ। ਉਹਨੂੰ ਵੀ ਐਂ ਲੱਗਦਾ ਮੈਂ ਬਹੁਤ ਦੂਰ ਭੱਜਾ ਫਿਰਦਾ ਵਾਂ, ਨਿਕਲ ਜਾਣਾ ਅੱਜ ਮੈਂ ਇਸ ਤੇਲੀ ਦੇ ਹੱਥੋਂ। ਅੱਗੇ ਨਾਲੋਂ ਆਪਣੀ ਰਫ਼ਤਾਰ ਵੀ ਵਧਾਈ, ਪਰ ਗੁਰਮੁਖੋ ਜਿਉਂ ਹੀ ਆਣ ਕੇ ਤੇਲੀ ਨੇ ਅੱਖਾਂ ਤੋਂ ਖੋਪੇ ਉਤਾਰੇ ਆ, ਤੱਕਿਆ ਮੈਂ ਗਿਆ ਕਿਤੇ ਨਹੀਂ, ਜਿੱਥੇ ਸਵੇਰੇ ਖਲੋਤਾ ਸੀ ਉੱਥੇ ਹੀ ਹੁਣ ਖਲੋਤਾ ਹੋਇਆ। ਇਸ ਕਰਕੇ ਗੁਰਮੁਖੋ ਤੇਲੀ ਦੇ ਬਲਦ ਵਾਲਾ ਕੰਮ ਨਾ ਹੋਵੇ, ਸਰੀਰ ਕਰਕੇ ਉਮਰ ਵੱਧਦੀ ਜਾਵੇ, ਸਰੀਰ ਸਾਡਾ ਚਾਲੀ ਸਾਲ, ਪੰਜਾਹ ਸਾਲ, ਸੱਤਰ ਸਾਲ ਹੋ ਜੇ, ਸੁਰਤ ਸਾਡੀ ਉੱਥੇ ਦੀ ਉੱਥੇ ਖਲੋਤੀ ਰਵੇ। ਇਹ ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੀ ਗੁਰਬਾਣੀ ਮਾਂ ਨੂੰ ਪੁੱਛ ਰਹੇ ਆ। ਉਹ ਤੇ ਆਪ ਖੁਦ ਨਿਰੰਕਾਰ ਆ, ਉਹਨਾਂ ਨੂੰ ਤੇ ਲੋੜ ਨਹੀਂ, ਉਹ ਤੇ ਸਾਡੀ ਖਾਤਰ ਗੁਰਮੁਖੋ ਇਹ ਬਚਨ ਉਚਾਰਦੇ ਆ ਤਾਂ ਜੋ ਅਸੀਂ ਕੁਰਾਹੇ ਪਏ ਹੋਏ ਸਿੱਧੇ ਰਾਹ ਤੇ ਤੁਰ ਸਕੀਏ। ਮਨ ਲੋਚਦਾ ਵੀ ਨਿਰੰਕਾਰ ਜੀਆਂ ਨੂੰ ਮਿਲਣ ਨੂੰ, ਤੇ ਗੁਰੂ ਮੁਰਸ਼ਿਦ ਤੋਂ ਉਲਟ ਕਰਮ ਵੀ ਕਰੀ ਜਾਂਦਾ। ਚਾਰੇ ਪਾਸੇ ਮਨੂਆ ਦੌੜਿਆ ਭੱਜਿਆ ਫਿਰਦਾ, ਮਾਂ ਮੈਨੂੰ ਦੱਸ ਇਹ ਮਨੂਆ ਕਿਵੇਂ ਧੀਰਜ ਫੜੂਗਾ, ਕਿਵੇਂ ਇਹ ਸਹਿਜ ਅਵਸਥਾ ਵਿੱਚ ਟਿਕੂਗਾ। ਦਾਤਾਰ ਜੀ ਇਸ ਪਾਵਨ ਪਵਿੱਤਰ ਸ਼ਬਦ ਦਾ ਆਰੰਭ ਕਰਦੇ ਆ। ਦਾਤਾਰ ਜੀਆਂ ਨੇ ਫਰਮਾਨ ਕੀਤਾ, ਜੋ ਮੈਂ ਕੀਓ ਸਗਲ ਸ਼ਿੰਗਾਰਾ। ਜਿਵੇਂ ਦੁਨਿਆਵੀ ਇਸਤਰੀ ਆਪਣੇ ਪਤੀ ਨੂੰ ਖੁਸ਼ ਕਰਨ ਦੀ ਖਾਤਰ ਸ਼ਿੰਗਾਰ ਕਰਦੀ ਹੈ, ਇਸੇ ਤਰ੍ਹਾਂ ਗੁਰਮੁਖੋ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੂੰ ਖੁਸ਼ ਕਰਨ ਦੀ ਖਾਤਰ ਜਿੰਦ ਨੂੰ ਸ਼ਿੰਗਾਰ ਕਰਨਾ ਪੈਣਾ। ਇੱਕ ਤੇ ਆ ਦੁਨਿਆਵੀ ਸ਼ਿੰਗਾਰ ਆਪਣਾ, ਜੋ ਆਪਾਂ ਕਿਸੇ ਵੀ ਮਤ ਵਿੱਚ ਜਨਮ ਲੈ ਲਿਆ, ਸਿੱਖ ਮਤ ਵਿੱਚ ਜਨਮ ਲਿਆ, ਇਸਲਾਮ ਮਤ ਦੇ ਅੰਦਰ ਜਨਮ ਲਿਆ, ਸਨਾਤਨ ਮਤ ਦੇ ਅੰਦਰ ਜਨਮ ਲਿਆ, ਜੈਨ, ਬੋਧ, ਕ੍ਰਿਸਚਨ ਇਤਿਆਦਿਕ ਮਤਾਂ ਦੇ ਵਿੱਚ ਜਨਮ ਲਿਆ, ਜੋ ਸਾਨੂੰ ਜਨਮ ਤੋਂ ਗੁਰਮੁਖੋ ਬਾਣਾ ਮਿਲ ਗਿਆ, ਇਹ ਸ਼ਿੰਗਾਰ ਆ। ਆਪਾਂ ਨੂੰ ਪੰਜ ਕਕਾਰੀ ਬਾਣਾ ਮਿਲਿਆ।
ਪਰ ਇਹ ਪਹਿਨਣਾ ਨਹੀਂ ਚਾਹੁੰਦੇ ਆਪਾਂ। ਗੁਰਮੁਖੋ, ਹਿੰਦੂ ਵੀਰ ਦੀ ਨਿਸ਼ਾਨੀ ਆ ਧੋਤੀ ਬੋਦੀ, ਇਸਲਾਮ ਦੀ ਨਿਸ਼ਾਨੀ ਆ ਸਿਰ ਤੇ ਟੋਪੀ, ਤੇ ਗੁਰਮੁਖੋ ਸੁੰਨ ਤੋਂ ਹੀ ਹੋਵੇ, ਇਹ ਨਿਸ਼ਾਨੀ ਆ, ਇਹ ਦੁਨਿਆਵੀ ਸ਼ਿੰਗਾਰ ਆ। ਮਾਂ, ਮੈਂ ਦੁਨਿਆਵੀ ਸ਼ਿੰਗਾਰ ਤੇ ਕਰਕੇ ਵੇਖ ਚੁੱਕੀ ਆ, ਮੈਂ ਸਰੀਰ ਤੇ ਲਿਬਾਸ ਤੇ ਧਾਰਨ ਕਰ ਚੁੱਕੀ ਆ, ਪਰ ਇਹਨਾਂ ਸ਼ਿੰਗਾਰਾਂ ਦੇ ਨਾਲ
ਤੋ ਭੀ ਮੇਰਾ ਮਨ ਨਾ ਪਤਿਆਰਾ।
ਦੁਨਿਆਵੀ ਸ਼ਿੰਗਾਰ ਕਰਕੇ ਮਾਂ ਮੇਰਾ ਮਨ ਸੰਤੁਸ਼ਟ ਨਹੀਂ ਹੋਇਆ। ਕਿਉਂ? ਮੈਨੂੰ ਅਜੇ ਪਤਾ ਹੀ ਨਹੀਂ ਹੈ ਕਿ ਇਹ ਮੇਰੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੇ ਮੈਨੂੰ ਆਪਣੀਆਂ ਨਿਸ਼ਾਨੀਆਂ ਦਿੱਤੀਆਂ। ਕੇਸ ਕਾਹਦੇ ਵਾਸਤੇ ਰੱਖਣੇ ਆ ਜੀ? ਕੜਾ ਪਾਉਣ ਦੀ ਕੀ ਲੋੜ ਆ? ਕਿਰਪਾਨ ਦੀ ਤੇ ਅੱਜ ਲੋੜ ਹੀ ਨਹੀਂ ਹੈ ਨਾ। ਐਸੇ ਸਵਾਲ ਅੱਜ ਅੰਮ੍ਰਿਤ ਛਕਣ ਦੀ ਕੀ ਲੋੜ ਆ? ਮਨ ਸੁੱਚਾ ਹੋਣਾ ਚਾਹੀਦਾ ਹੈ। ਨਹੀਂ ਨਾ ਇਹ ਸਵਾਲ ਅੱਜ। ਗੁਰਮੁਖੋ, ਦੁਨਿਆਵੀ ਸਕੂਲ 'ਚ ਨਾ ਆਪਣੇ ਬੱਚੇ ਪੜ੍ਹਦੇ ਆ, ਦੁਨਿਆਵੀ ਸਕੂਲਾਂ 'ਚ ਤੁਸੀਂ ਅੱਜ ਹੀ ਕਰਕੇ ਵੇਖ ਲਿਓ, ਬੱਚੇ ਦੇ ਟਾਈ ਬੈਲਟ ਹੀ ਨਾ ਲਾ ਕੇ ਤੋਰਿਓ ਤੇ ਤੁਹਾਨੂੰ ਸ਼ਾਮ ਨੂੰ ਆਉਂਦਿਆਂ ਦੱਸ ਦੂ ਵੀ ਕੀ ਵਰਤਿਆ। ਕਮਾਲ ਦੀ ਗੱਲ, ਰੂਹਾਨੀਅਤ ਦੇ ਅੰਦਰ ਜੋ ਉਹਨੇ ਬਖਸ਼ਿਆ ਉਹ ਐਵੇਂ ਨਜਾਇਜ਼ ਹੀ ਬਖਸ਼ਤਾ ਸਾਨੂੰ ਉਹਨੇ, ਵੀ ਲੋੜ ਹੀ ਨਹੀਂ ਸੀ ਇਹਦੀ। ਤੁਸੀਂ ਅੱਜ ਬੱਚੇ ਦੇ ਬੂਟ ਨਾ ਪਾ ਕੇ ਤੋਰਿਓ, ਚੱਪਲਾਂ ਪਾ ਕੇ ਤੋਰਦੇ ਸਕੂਲ ਨੂੰ, ਦੱਸ ਦੂ ਤੁਹਾਨੂੰ ਆ ਕੇ ਕੀ ਬਣਦਾ। ਦੁਨਿਆਵੀ ਸਕੂਲਾਂ ਦੇ ਨਿਯਮ ਅਸੀਂ ਪੂਰਨ ਤੌਰ ਤੇ, ਉਹ ਤੇਰੀ ਟਾਈ ਕਿੱਥੇ ਆ, ਉਹ ਬੈਲਟ ਕਿੱਥੇ ਆ ਤੇਰੀ, ਭੱਜ ਭੱਜ ਕੇ ਫੜਾਉਂਦੇ ਆ। ਇਹਦੇ ਬਾਰੇ ਚੇਤਾ ਹੀ ਨਹੀਂ ਹੈ ਵੀ ਇਧਰ ਨੂੰ ਅਸੀਂ ਝਾਕਦੇ ਵੀ ਨਹੀਂ। ਉਹ ਗੁਰਮੁਖੋ, ਦੁਨਿਆਵੀ ਨੇ ਦੁਨਿਆਵੀ ਤੱਕ ਰਹਿ ਜਾਣਾ, ਇਹ ਰੂਹਾਨੀਅਤ ਦਾ ਸ਼ਿੰਗਾਰ ਆ। ਇਹ ਸਾਨੂੰ ਜਿੰਦ ਨੂੰ ਸੋਹਣਾ ਬਣਾਉਣ ਵਾਸਤੇ ਆ, ਇਹ ਗੁਣ ਧਾਰਨ ਕਰਨ ਵਾਸਤੇ ਆ। ਧਰਮ ਤੇ ਹੈ ਹੀ ਧਰੀ ਧਾਤੂ ਆ ਧਾਰਨ ਕਰਨਾ, ਪਰ ਆਪਾਂ ਝਾਤ ਮਾਰ ਕੇ ਵੇਖ ਲਈਏ ਵੀ ਕਿੰਨੇ ਸਾਲ ਹੋ ਚੱਲੇ, ਆਪਾਂ ਕੁਛ ਧਾਰਨ ਕੀਤਾ ਕਿ ਉੱਥੇ ਦੇ ਉੱਥੇ ਖਲੋਤੇ ਆ। ਇਹ ਸਾਨੂੰ ਆਪਣੇ ਆਪ ਨੂੰ ਸਵਾਲ ਕਰਨਾ ਪੈਣਾ, ਆਪਾਂ ਆਪਾਂ ਪੜਚੋਲਣਾ ਪੈਣਾ, ਫਿਰ ਗੁਰਮੁਖੋ ਅੱਗੇ ਤੁਰਾਂਗੇ। ਮਾਂ, ਲਿਬਾਸ ਤੇ ਕਰ ਲਿਆ, ਸ਼ਿੰਗਾਰ ਤੇ ਕਰ ਲਿਆ, ਪਰ ਮੇਰਾ ਮਨ ਸੰਤੁਸ਼ਟ ਨਹੀਂ ਹੋਇਆ।
ਅਨਕ ਸੁਗੰਧਤ ਤਨ ਮਹਿ ਲਾਵੋ, ਜਿਵੇਂ ਆਪਾਂ ਦੁਨਿਆਵੀ ਸੈਂਟ, ਪਰਫਿਊਮ ਇਤਿਆਦਿਕ, ਇਤਰ ਇਤਿਆਦਿਕ ਤਨ ਤੇ ਲਾਉਂਦੇ ਆ, ਕਾਹਦੇ ਵਾਸਤੇ? ਵੀ ਸਰੀਰ ਵਿੱਚੋਂ ਦੁਰਗੰਧੀ ਨਾ ਮਾਰੇ, ਚੰਗੀ ਖੁਸ਼ਬੂ ਆਵੇ। ਮਾਂ, ਮੈਂ ਵੀ ਤਨ ਤੇ ਉਹਦੇ ਗੁਣਾਂ ਦਾ ਸੁਗੰਧਤ ਲਾਉਣ ਦੀ ਬਜਾਏ ਕੇਵਲ ਸੁਗੰਧ ਦੁਨਿਆਵੀ ਸੁਗੰਧੀਆਂ ਵਿੱਚ ਫਸ ਗਈ। ਕਿੱਦਾਂ ਦਾ ਦਸਤਾਰਾ ਸਜਾਉਂ, ਲੋਕ ਕਹਿਣ ਬਹੁਤ ਵਧੀਆ। ਕਿੱਦਾਂ ਦਾ ਪਹਿਰਾਵਾ ਪਹਿਨਾਂ, ਲੋਕ ਕਹਿਣ ਬੱਲੇ ਬੱਲੇ। ਗੁਰਮੁਖੋ, ਇਹ ਸਾਡੇ ਸਤਿਗੁਰਾਂ ਦੀਆਂ ਦਾਤਾਂ ਸਨ। ਨਾ ਤੇ ਦਸਤਾਰ ਨੂੰ ਟੋਪੀ ਦੀ ਤਰ੍ਹਾਂ ਉਤਾਰਨਾ ਤੇ ਨਾ ਹੀ ਟੋਪੀ ਦੀ ਤਰ੍ਹਾਂ ਲੈਣਾ। ਇਹਦਾ ਕੱਲਾ ਕੱਲਾ ਗੁਰਮੁਖੋ ਦਸਤਾਰ ਦਾ ਲੜ ਟਿਕਾਉਣਾ ਤੇ ਕੱਲਾ ਕੱਲਾ ਗੁਰਮੁਖੋ ਉਤਾਰਨਾ। ਟੋਪੀ ਦੀ ਤਰ੍ਹਾਂ ਇਹ ਨਹੀਂ ਉਤਾਰਨੀ, ਦਸਤਾਰ ਆ ਇਹ, ਨਾ ਕਿ ਟੋਪੀ। ਆਪਣਾ ਕੰਮ ਕੀ, ਇੱਥੋਂ ਪਗੜੀ ਕੀਤੀ ਜੋ ਉਹ ਭਗਾ ਕੇ ਮਾਰੀ, ਸਾਡਾ ਇਹ ਹਾਲ ਆ। ਮਾਂ ਦੁਨਿਆਵੀ ਸ਼ਿੰਗਾਰ ਤੇ ਕੀਤੇ, ਪਰ ਇਹਨਾਂ ਵਿੱਚੋਂ ਸੁਗੰਧੀ ਕੁਝ ਸਮੇਂ ਵਾਸਤੇ ਆਈ। ਜਿਵੇਂ ਮਹਿੰਗੇ ਤੋਂ ਮਹਿੰਗਾ ਇਤਰ ਲਾਇਆ ਤੇ ਬਾਪੂ ਕਹਿੰਦਾ ਸ਼ਾਮਾਂ ਹੁੰਦਿਆਂ ਇਹਦੇ ਵਿੱਚੋਂ ਵੀ ਦੁਰਗੰਧੀ ਮਾਰਨ ਲਾ ਦਿੱਤੀ।
ਕਰਪੂਰ ਪੁਹਪ ਸੁਗੰਧਾ ਪਰਸ ਮਨੁਖ ਦੇਹੰ ਮਲੀਨੰ, ਮੱਜਾ ਰੁਦਰ ਦੁਰਗੰਧਾ, ਨਾਨਕ ਅਥ ਗੁਰਵੇਣ ਅਗਿਆਨਣੋ।
ਹੇ ਨਾਨਕ ਜੀ, ਸਰੀਰ ਤੇ ਬੜੀਆਂ ਸੁਗੰਧੀਆਂ ਲਾਈਆਂ, ਐਸ ਮਨੁੱਖਾ ਦੇਹ ਨੂੰ ਸਪਰਸ਼ ਕਰਵਾ ਦਿੱਤਾ ਇਹਨਾਂ ਦਾ, ਪਰ ਸ਼ਾਮਾਂ ਹੁੰਦਿਆਂ ਇਹਨਾਂ ਵਿੱਚੋਂ ਦੁਰਗੰਧੀ ਮਾਰਨ ਲਾ ਦਿੱਤੀ। ਹੇ ਨਾਨਕ ਜੀ, ਅਗਿਆਨੀ ਮਨੁੱਖ ਫੇਰ ਹੰਕਾਰ ਕਰੀ ਜਾਂਦਾ, ਮੈਂ ਪਤਾ ਨਹੀਂ ਕੀ ਆ। ਤੇਰੇ ਤਨ ਦੇ ਨਾਲ ਤੇ ਪੰਜ ਦੇਵਤਿਆਂ ਨੇ ਸੰਗਤ ਕੀਤੀ ਤੇ ਲੋਕ ਥੂ ਥੂ ਕਰਕੇ ਲੰਘਦੇ ਆ। ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਪੰਜਵਾ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ, ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿਤ। ਤੂੰ ਪੰਜਾਂ ਦੇਵਤਿਆਂ ਦਾ ਵੀ ਆ ਹਾਲ ਕਰਤਾ ਮਨਾ। ਇਸ ਕਰਕੇ ਗੁਰਮੁਖੋ, ਮਾਂ ਤਨ ਤੇ ਸੁਗੰਧੀਆਂ ਬੜੀਆਂ ਲਾਈਆਂ,
ਉਹ ਤਿਲ ਉਹ ਸੁਖ ਤਿਲ ਸਮਾਨ ਨਹੀਂ ਬਾਵੋ।
ਤਿਲ ਜਿੰਨਾ ਵੀ ਅੰਦਰੋਂ ਸੰਤੁਸ਼ਟੀ ਨਹੀਂ ਹੋਈ, ਖੁਸ਼ੀ ਨਹੀਂ ਹੋਈ, ਇਹ ਸ਼ਿੰਗਾਰ, ਇਹ ਸੁਗੰਧੀਆਂ ਮਾਂ ਮਨ ਨੂੰ ਭਾਉਂਦੀਆਂ ਹੀ ਨਹੀਂ।
ਮਨ ਮੈਂ ਚਿਤਵੋ ਐਸੀ ਆਸਾਈ।
ਹੇ ਮਾਂ, ਹੁਣ ਨਾ ਮੈਂ ਇਹੋ ਜਿਹੀਆਂ ਆਸਾਂ ਜਿਹੜੀਆਂ ਉਹ ਬਣਾਉਂਦੀ ਰਹਿੰਦੀ ਆ। ਤੇ ਗੁਰਬਾਣੀ ਮਾਂ ਪੁੱਛਦੀ ਆ, ਕਿਹੜੀਆਂ ਆਸਾਂ ਬਣਾਉਣ ਲੱਗ ਗਈ ਹੁਣ ਤੂੰ ਜਿੰਦੇ? ਤੇ ਦੱਸਦੇ ਆ ਕਿਹੜੀ ਆਸ ਕੀਤੀ।
ਪ੍ਰੈ ਦੇਖਤ ਜੀਵੋ ਮੇਰੀ ਮਾਈ।
ਹੇ ਮਾਂ, ਹੁਣ ਅੰਦਰ ਇਹ ਵਿਚਾਰ ਚੱਲਦੀ ਆ, ਉਹ ਸ੍ਰਿਸ਼ਟੀ ਦਾ ਮਾਲਕ ਜੋ ਸਭ ਦੇ ਅੰਦਰ ਜੋਤ ਸਰੂਪ ਹੋ ਕੇ ਵਰਤ ਰਿਹਾ, ਸਭ ਜੋਤ ਤੇਰੀ ਜਗ ਜੀਵਨਾ, ਤੂੰ ਘਟ ਘਟ ਹਰ ਰੰਗ ਰੰਗਣਾ। ਮਾਂ, ਹੁਣ ਉਹਦੇ ਦਰਸ਼ਨਾਂ ਦੀ ਪਿਆਸ ਮੇਰੇ ਅੰਦਰ ਲੱਗੀ ਤੇ ਹੁਣ ਮੈਂ ਚਾਹੁੰਦੀ ਆ ਵੀ ਮੇਰਾ ਆਤਮਿਕ ਜੀਵਨ ਬਣ ਜਾਵੇ ਤੇ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਤਰਸ ਕਰਕੇ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦੇਣ। ਦਾਤਾਰ ਪਾਤਸ਼ਾਹ ਮਹਾਰਾਜ ਤਰਸ ਕਰਨ ਗੁਰਮੁਖੋ, ਆਪਾਂ ਨੂੰ ਵੀ ਇਹ ਅਧਿਆਤਮਿਕ ਦੀ ਭੁੱਖ ਲੱਗੇ, ਆਪਣੀ ਜੀਵਾਤਮਾ ਵੀ ਪ੍ਰਮਾਤਮਾ ਵਿੱਚ ਅਭੇਦ ਹੋਣ ਵਾਸਤੇ ਗੁਰਮੁਖੋ ਤਰਲੋ ਮੱਛੀ ਹੋਵੇ। ਕਿਉਂਕਿ ਜਿਨ੍ਹਾਂ ਦੇ ਅੰਦਰ ਇਹ ਚੇਟਕ ਲੱਗੀ ਉਹਨਾਂ ਨੂੰ ਪੁੱਛਿਓ, ਕਹਿੰਦੇ ਚਾਰ ਪਹਿਰ ਚੌ ਜੁਗੈ ਸਮਾਨੈ, ਰੈਣ ਭਈ ਤਵੰਤ ਨਾ ਜਾਣੈ। ਇਸ ਕਰਕੇ ਇਹ ਉਹਨਾਂ ਪਿਆਰ ਵਾਲਿਆਂ ਦੇ ਅੰਦਰ ਦੀ ਖਿੱਚ ਆ। ਆਪਾਂ ਨੂੰ ਤੇ ਗੁਰਮੁਖੋ ਸਮਝ ਹੀ ਨਹੀਂ ਪੈਂਦੀ, ਆਪਾਂ ਤੇ ਘੰਟਿਆਂ ਬੱਧੀ ਗੱਲਾਂ ਕਰਕੇ ਲੰਘਾ ਦੇਣਾ। ਪਰ ਪਿਆਰ ਵਾਲੇ ਕਹਿੰਦੇ ਆ ਵੀ ਨਹੀਂ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਆਪਣੇ ਅੰਦਰ ਇਹ ਪਿਆਸ ਜਾਗੇ ਤਾਂ ਜੋ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ। ਆਪਾਂ ਵੀ ਇਸ ਅੰਮ੍ਰਿਤ ਰਸ ਨੂੰ ਚਖੀਏ ਤੇ ਆਪਣੇ ਜੀਵ ਆਤਮਿਕ ਜੀਵਨ ਨੂੰ ਉਚੇਰਾ ਕਰਕੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਅਭੇਦ ਕਰੀਏ। ਰਹਾਉ ਦਾ ਬੰਦ ਔਰ ਪ੍ਰਾਰੰਭਤਾ ਦਾ ਬੰਦ ਆਪ ਜੀਆਂ ਨਾਲ ਸਾਂਝਾ ਕਰਦੇ ਆ ਕਿ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਉਹ ਸਮਾਂ ਹੋਇਆ, ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।